150 ਰੁਪਏ ਵਿੱਚ ਕਰੋ ਕੰਪਿਊਟਰ ਕੋਰਸ। ਤੁਹਾਨੂੰ ਜਾਣ ਕੇ ਖੁਸ਼ੀ ਹੋਵੇਗੀ, ਤੁਹਾਡੇ ਆਪਣੇ ਸ਼ਹਿਰ ਧਾਰੀਵਾਲ ਵਿੱਚ ਜੈਨਿਥ ਟੈਕਨੋਸੋਫਟ, ਸ਼ੋਰੀ ਸ਼ਾਹ ਦੀ ਮੰਡੀ, ਨਜ਼ਦੀਕ ਬੱਸ ਸਟੈਂਡ ਧਾਰੀਵਾਲ ਵਿਖੇ ਗਰੀਬ ਪਰਿਵਾਰ ਦੀਆਂ ਲੜਕੀਆਂ ਨੂੰ 6 ਮਹੀਨੇ ਦਾ ਕੋਰਸ ਕਰਵਾਇਆ ਜਾਂਦਾ ਹੈ, ਜਿਸ ਦੀ 6 ਮਹੀਨੇ ਦੀ ਫੀਸ 150 ਰੁਪਏ ਹੈ। ਕੁਝ ਹੀ ਸੀਟਾਂ ਰਹਿ ਗਈਆਂ ਹਨ। ਪਤਾ ਨੋਟ ਕਰੋ, ਜੈਨਿਥ ਟੈਕਨੋਸੋਫਟ ਸੈਂਟਰ, ਸ਼ੋਰੀ ਸ਼ਾਹ ਦੀ ਮੰਡੀ, ਨਜ਼ਦੀਕ ਬੱਸ ਸਟੈਂਡ ਧਾਰੀਵਾਲ।
ਸੁਨੰਦਨ ਸ਼ਰਮਾ, ਮੈਨੇਜਿੰਗ ਡਾਇਰੈਕਟਰ, ਜ਼ੈਨਿਥ ਟੈਕਨੋਸੋਫਟ, ਸ਼ੋਰੀ ਸ਼ਾਹ ਮੰਡੀ ਰੋਡ, ਨਿਊ ਬੱਸ ਸਟੈਂਡ, ਧਾਰੀਵਾਲ। ਪੰਜਾਬ ਸਰਕਾਰ ਵੱਲੋਂ ਸਾਡੀ ਸੰਸਥਾ ਨੂੰ 25 ਬੱਚੀਆਂ ਵਾਸਤੇ ਗ੍ਰਾਂਟ ਇਸ਼ੂ ਕੀਤੀ ਗਈ ਹੈ, ਜਿਸ ਕੋਰਸ ਦੀ ਫੀਸ 150 ਰੁਪਇਆ ਹੈ, ਜਿਸ ਵਿੱਚ ਗਰੀਬ ਬੱਚੀਆਂ ਨੂੰ 6 ਮਹੀਨੇ ਵਾਸਤੇ ਕੰਪਿਊਟਰ ਐਜੂਕੇਸ਼ਨ ਦਿੱਤੀ ਜਾਏਗੀ ਤੇ ਉਹਨਾਂ ਨੂੰ ਸਕਿੱਲ ਵਧਾਇਆ ਜਾਏਗਾ। ਇਹ ਕੋਰਸ ਕਰਨ ਤੋਂ ਬਾਅਦ ਬੱਚੀਆਂ ਕਿਸੇ ਵੀ ਥਾਂ ਦੇ ਉੱਤੇ ਸਰਕਾਰੀ ਨੌਕਰੀ ਅਤੇ ਸਰਕਾਰੀ ਕੰਮਾਂ ਵਾਸਤੇ ਐਲੀਜੀਬਲ ਹੋਣਗੀਆਂ ਤੇ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਕੱਢਣ ਵਾਸਤੇ ਆਪਣੀ ਅਰਨਿੰਗਸ ਕਰਨਗੀਆਂ। ਧੰਨਵਾਦ ਜੀ।